ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਜੀ। ਇਹ ਮੰਡੀ ਜੀ ਹਰ ਸੋਮਵਾਰ ਨੂੰ ਲੱਗਦੀ ਹੈ ਬਾਈ ਜੀ। ਅੱਜ ਤਰੀਕ ਹੈਗੀ ਆ ਜੀ ਤੀਹ ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਹੈ ਜੀ। ਤੇ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਆਪਣਾ YouTube channel ਹੈ ਜੀ ਫਾਰਮਰ ਕਿੰਗ ਉਨਾਹਠ ਗਿਆਰਾਂ, ਤੇ ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖੋ ਜੀ। ਤੁਹਾਨੂੰ ਵਧੀਆ ਤੋਂ ਵਧੀਆ ਟਰੈਕਟਰ ਦਿਖਾਵਾਂਗੇ ਅੱਜ ਮੰਡੀ ਦੇ ਵਿੱਚ, ਟਰੈਕਟਰ ਮੰਡੀ ਬਰਨਾਲਾ ਜੀ। ਲਓ ਵੀ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆ ਜਾਓ ਫਿਰ ਮੰਡੀ 'ਚ, ਦੇਖੋ ਬਾਈ ਟਰੈਕਟਰ। ਤੇ ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ, ਫਿਰ ਆਪਣਾ ਫੋਨ ਨੰਬਰ ਹੈ ਜੀ ਅਠੱਤਰ ਅੱਠ ਸੌ ਪਚਾਸੀ ਅਠੱਤੀ ਇੱਕ ਸੌ ਅਠਾਸੀ ਤੇ ਕਾਲ ਕਰਿਓ ਜੀ ਤੇ ਵੀਡੀਓ ਬਣਵਾਓ। ਆ ਜਾਓ ਜੀ ਮੰਡੀ ਦੇ ਵਿੱਚ, ਤੁਹਾਨੂੰ ਦਿਖਾਈਏ ਵਧੀਆ ਵਧੀਆ ਟਰੈਕਟਰ। ਆ ਜਾਓ ਜੀ ਫਿਰ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਤੁਹਾਨੂੰ ਦਿਖਾਉਣੇ ਆ ਜੀ ਪਹਿਲਾ ਟਰੈਕਟਰ ਪ੍ਰੀਤ। ਤੇ YouTube channel ਆਪਣਾ ਫਾਰਮਰ ਕਿੰਗ ਉਨਾਹਠ ਗਿਆਰਾਂ, ਉਹਨੂੰ ਸਬਸਕ੍ਰਾਈਬ ਕਰ ਦਿਓ ਬਾਈ ਲਾਜ਼ਮੀ। ਤੇ ਆ ਜਾਓ ਜੀ, ਟਰੈਕਟਰ ਦੇਖੋ ਪ੍ਰੀਤ ਸੱਠ ਉਣੰਜਾ। ਦੇਖੋ ਵੀ ਟਰੈਕਟਰ ਬਹੁਤ ਸੋਹਣਾ। ਦੇਖੋ ਬਾਈ ਜੀ, ਛਾਤਰੀ ਲੱਗੀ ਆ ਪੂਰੀ ਵਧੀਆ। ਸੱਠ ਉਣੰਜਾ ਪ੍ਰੀਤ ਹੈ ਜੀ ਟਰੈਕਟਰ, ਬਹੁਤ ਵਧੀਆ ਟਰੈਕਟਰ ਹੈ। ਵੀਡੀਓ ਕਰ ਦਿਓ ਸ਼ੇਅਰ। ਤੇਈ ਮਾਡਲ ਹੈ, ਪੰਜ ਲੱਖ ਪੰਜ ਹਜ਼ਾਰ ਰੁਪਇਆ ਰੇਟ ਹੈ ਬਾਈ। ਦੇਖ ਸਕਦੇ ਹੋ ਪ੍ਰੀਤ ਟਰੈਕਟਰ ਬਹੁਤ ਸੋਹਣਾ ਟਰੈਕਟਰ ਹੈ ਜੀ, ਟੌਪ ਮਾਡਲ ਹੈ। ਦੇਖੋ ਬਾਈ, ਟਾਇਰ ਸੋਲਾਂ ਦੇ ਪਏ ਹੋਏ ਟਰੈਕਟਰ ਦੇ, ਐਮ ਆਰ ਐਫ ਦੇ, ਸੈਂਟਰ ਗੇਅਰ ਹੈ। ਵਧੀਆ ਟਰੈਕਟਰ ਹੈ ਜੀ, ਚਾਰੇ ਟਾਇਰ ਐਮ ਆਰ ਐਫ ਦੇ, ਦੇਖ ਸਕਦੇ ਹੋ ਟਰੈਕਟਰ ਜੀ। ਲਓ ਵੀ ਮਿੱਤਰੋ, ਬਹੁਤ ਵਧੀਆ ਟਰੈਕਟਰ ਹੈ ਬਾਈ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਬਾਈ ਸਬਸਕ੍ਰਾਈਬ। ਤੇ ਟਰੈਕਟਰ ਮੰਡੀ ਬਰਨਾਲਾ ਜੀ, ਬਹੁਤ ਵਧੀਆ ਟਰੈਕਟਰ ਹੈ ਪਿਆ ਮੰਡੀ ਦੇ ਵਿੱਚ। ਲਓ ਵੀ ਮਿੱਤਰੋ, ਇੱਕ ਪ੍ਰੀਤ ਹੋਰ ਆ ਗਿਆ ਇੱਧਰ। ਇੱਕ ਪ੍ਰੀਤ ਤੁਹਾਡੇ ਸਾਹਮਣੇ ਹੋਰ ਲਿਆਂਦਾ ਟਰੈਕਟਰ। ਇਹ ਵੀ ਦੇਖੋ ਜੀ, ਟਰੈਕਟਰ ਬਹੁਤ ਵਧੀਆ, ਸੱਠ ਪੈਂਹਠ ਉਣੰਜਾ ਜੀ। ਇਹ ਟਰੈਕਟਰ ਹੈਗਾ ਜੀ ਪੈਂਹਠ ਉਣੰਜਾ। ਦੇਖੋ ਬਾਈ ਟਰੈਕਟਰ, ਇਹ ਵੱਡਾ ਥੋੜਾ ਜਿਹਾ ਟਰੈਕਟਰ। ਲਓ ਬਾਈ ਜੀ, ਪੈਂਹਠ ਉਣੰਜਾ। ਦੇਖੋ ਜੀ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਜੀ, ਪੈਂਹਠ ਉਣੰਜਾ, ਸਾਈਡ ਗੇਅਰ ਆ। ਹਲੇ ਰੇਟ ਨਹੀਂ ਪਾਇਆ ਜੀ ਟਰੈਕਟਰ ਤੇ। ਟਰੈਕਟਰ ਵਧੀਆ, ਰੇਟ ਨਹੀਂ ਪਾਇਆ। ਟਰੈਕਟਰ ਬਹੁਤ ਸੋਹਣਾ, ਪੈਂਹਠ ਉਣੰਜਾ। ਲਓ ਜੀ ਮਿੱਤਰੋ, ਟਰੈਕਟਰ ਬਹੁਤ ਵਧੀਆ ਹੈਗਾ, ਪੈਂਹਠ ਉਣੰਜਾ, ਹਲੇ ਰੇਟ ਨਹੀਂ ਪਾਇਆ ਬਾਈ। ਵੀਡੀਓ ਕਰ ਦਿਓ ਸ਼ੇਅਰ। ਲਓ ਵੀ, ਇੱਕ ਆ ਗਿਆ ਜੀ ਇੱਧਰ ਫਾਰਮ ਟਰੈਕ ਸੱਠ, ਜਮਾ ਨਵਾਂ ਫਾਰਮ ਟਰੈਕ ਸੱਠ ਹੈ। ਬਹੁਤ ਵਧੀਆ ਟਰੈਕਟਰ ਹੈ, ਬਹੁਤ ਸੋਹਣਾ ਟਰੈਕਟਰ ਹੈ ਜੀ। ਤੇਈ ਮਾਡਲ ਹੈ, ਸੱਤ ਲੱਖ ਪਚਵੰਜਾ ਹਜ਼ਾਰ ਰੇਟ ਹੈ। ਤੇਈ ਮਾਡਲ ਹੈ, ਸੱਤ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਸੋਹਣਾ ਜੀ, ਪਾਵਰ ਮੈਕਸ।
ਸੱਠ ਦਾ ਫਾਰਮ ਟਰੈਕ। ਦੇਖੋ ਬਈ ਟਰੈਕਟਰ ਤੇਈ ਮਾਡਲ ਹੈ ਜੀ। ਟਰੈਕਟਰ ਦੇਖੋ ਜੀ, ਝੋਟਾ ਟਰੈਕਟਰ ਹੈ, ਬਿਲਕੁਲ ਝੋਟਾ ਟਰੈਕਟਰ ਹੈ ਜੀ। ਟਾਇਰ ਟੂਰ ਵੱਡੇ ਗੁੱਡੀਅਰ ਦੇ ਪਏ ਵੇ ਆ, ਸੋਲਾਂ ਨੌ ਅਠਾਈ ਦੇ ਚਾਰੇ ਟਾਇਰ ਗੁੱਡੀਅਰ ਦੇ ਆ। ਸੋਹਣਾ ਟਰੈਕਟਰ ਹੈ ਜੀ, ਨੀਲਾ ਨੀਲਾ ਪਿਆ, ਪਾਵਰ ਮੈਕਸ ਛਤਰੀ ਲੱਗੀ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣੀ ਸਾਈਡ ਗੇਅਰ ਆ ਜੀ, ਬਹੁਤ ਵਧੀਆ ਟਰੈਕਟਰ ਹੈ ਬਈ। ਐਫ ਇਕਤਾਲੀ ਲਿਖਿਆ ਹੋਇਆ ਉੱਤੇ, ਤੁਹਾਨੂੰ ਦਿਖਾਉਣੇ ਹੈਗੇ। ਦੇਖੋ ਜੀ, ਐਫ ਇਕਤਾਲੀ ਲਿਖਿਆ ਹੋਇਆ ਟਰੈਕਟਰ ਤੇ, ਫੋਰਡ ਵਰਗੀ ਲੁੱਕ ਹੈ ਜੀ, ਦੇਖ ਸਕਦੇ ਹੋ ਟਰੈਕਟਰ ਦੀ। ਜਮਾ ਘੈਂਟ ਆ ਬਈ ਟਰੈਕਟਰ, ਸਿਰਾ ਲੱਗਿਆ ਪਿਆ, ਤਿੰਨ ਸਿਲੰਡਰ ਆ ਬਈ, ਦੇਖ ਸਕਦੇ ਹੋ। ਬਹੁਤ ਵਧੀਆ ਟਰੈਕਟਰ ਹੈ ਜੀ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਖੜਾ ਹੈ। ਕੋਈ ਮਿੱਤਰ ਇੱਧਰ ਆ ਗਿਆ ਅੱਠ ਸੌ ਪਚਵੰਜਾ ਸਵਰਾਜ ਬਾਈ, ਸਵਰਾਜ ਅੱਠ ਸੌ ਪਚਵੰਜਾ, ਚਾਰੇ ਟਾਇਰ ਪੂਰੇ ਵਧੀਆ, ਦੇਖ ਸਕਦੇ ਹੋ। ਟਰੈਕਟਰ ਦੇਖੋ ਜੀ, ਟਾਇਰ ਟੂਰ ਬਹੁਤ ਵਧੀਆ ਪਏ ਹੋਏ, ਸੋਲਾਂ ਨੌ ਅਠਾਈ ਦੇ ਗੁੱਡੀਅਰ ਦੇ ਟਾਇਰ ਆ। ਦੇਖੋ ਜੀ ਟਰੈਕਟਰ ਪੂਰਾ ਵਧੀਆ ਜੀ, ਟਰੈਕਟਰ ਮੰਡੀ ਬਰਨਾਲਾ। ਦੇਖੋ ਜੀ ਟਰੈਕਟਰ ਟਮਾਟਰ ਜੀ, ਕਿਸਾਨਾਂ ਦੀ ਪਹਿਲੀ ਪਸੰਦ ਹੈ ਆਪਣੇ ਭਰਾਵਾਂ ਦੀ। ਦੇਖੋ ਬਈ ਟਰੈਕਟਰ, ਇਹਦਾ ਰੇਟ ਹੈਗਾ ਸੱਤ ਲੱਖ ਪਚਾਨਵੇਂ ਹਜ਼ਾਰ ਕਰਦਾ, ਬਾਕੀ ਮੌਕੇ ਤੇ ਹੋ ਜੂ ਬਾਈ ਜੀ। ਤੇ ਚੌਵੀ ਮਾਡਲ ਹੈ, ਬਹੁਤ ਵਧੀਆ ਟਰੈਕਟਰ ਹੈ, ਟਮਾਟਰ ਹੀ ਹੈ, ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਸਲੈਂਸਰ ਸਲੂਸਰ ਜਾਲੀ ਵਾਲਾ ਲੱਗਿਆ ਹੋਇਆ, ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾਵੋ ਦੱਬ ਕੇ। ਇੱਕ ਟਰੈਕਟਰ ਹੈਗਾ ਜੀ ਇੱਧਰ ਹੋਰ ਤੁਹਾਨੂੰ ਦਿਖਾਉਣੇ ਆ, ਸਵਰਾਜ ਸੱਤ ਸੌ ਪੈਂਤੀ। ਦੇਖੋ ਜੀ, ਮਗਰਲੇ ਟਾਇਰ ਬਿਲਕੁਲ ਨਵੇਂ ਆ। ਸੱਤ ਸੌ ਪੈਂਤੀ ਸਵਰਾਜ, ਸੌ ਪੈਂਤੀ ਸਵਰਾਜ, ਦੇਖੋ ਜੀ ਸੱਤ ਸੌ ਪੈਂਤੀ ਸਵਰਾਜ। ਟਰੈਕਟਰ ਸੋਹਣਾ ਜੀ, ਛਤਰੀ ਲੱਗੀ ਆ। ਇਹਦਾ ਰੇਟ ਨਹੀਂ ਪਾਇਆ ਬਾਈ ਹਲੇ ਟਰੈਕਟਰ ਤੇ, ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ। ਅਰਜਨ ਦੇਖ ਸਕਦੇ ਹੋ, ਅਰਜਨ ਵੈਲੀ, ਚਾਰੇ ਟਾਇਰ ਨਵੇਂ, ਛੇ ਸੌ ਪੰਜ ਅਰਜਨ ਅਲਟਰਾ ਵਨ, ਦੇਖ ਸਕਦੇ ਹੋ ਬਾਈ ਜੀ ਵੀਡੀਓ ਦੇ ਵਿੱਚ। ਛਾਤਰੀ ਲੱਗੀ ਆ, ਝੋਟਾ ਟਰੈਕਟਰ ਹੈ ਜੀ, ਅਲਟਰਾ ਵਨ, ਦੇਖ ਸਕਦੇ ਹੋ ਬਾਈ। ਟਾਇਰ ਜੇਕੇ ਦੇ ਪਏ ਵੇ ਆ, ਦੇਖ ਸਕਦੇ ਹੋ ਬਾਈ ਤੁਸੀਂ। ਸੋਲਾਂ ਨੌ ਅਠਾਈ ਦੇ ਅਰਜਨ ਟਰੈਕਟਰ ਦੇਖੋ ਬਾਈ, ਤੇਈ ਮਾਡਲ ਹੈ, ਤੇਈ ਮਾਡਲ ਹੈ ਜੀ ਟਰੈਕਟਰ ਇਹ। ਤੇ ਰੇਟ ਬਾਈ ਥੋੜ੍ਹਾ ਜਿਹਾ ਢਹਿਆ ਪਿਆ ਹੈਗਾ, ਮੈਨੂੰ ਤਾਂ ਲੱਗਦਾ ਵੀ ਛੇ ਲੱਖ ਪੈਂਹਠ ਹਜ਼ਾਰ ਰੁਪਈਆ ਰੇਟ ਲਿਖਿਆ ਪਿਆ ਲੱਗਦਾ, ਦੇਖ ਸਕਦੇ ਹੋ ਬਾਈ ਅਰਜਨ ਟਰੈਕਟਰ।
ਕਰ ਦਿਓ ਬਈ ਵੀਡੀਓ ਸ਼ੇਅਰ ਦੱਬ ਕੇ। ਉਣਹੱਤਰ ਬਈ, ਬਹੁਤ ਵਧੀਆ ਟਰੈਕਟਰ ਨੌ ਸੌ ਉਣਹੱਤਰ, ਦੇਖ ਸਕਦੇ ਹੋ ਟਰੈਕਟਰ ਬਹੁਤ ਸੋਹਣਾ ਜੀ, ਬਹੁਤ ਵਧੀਆ ਟਰੈਕਟਰ ਹੈ ਬਈ ਨੌ ਸੌ ਉਣਹੱਤਰ, ਪੂਰਾ ਘੈਂਟ ਟਰੈਕਟਰ ਹੈ। ਛਤਰੀ ਹੈ ਨਹੀਂ ਟਰੈਕਟਰ ਤੇ, ਵਧੀਆ ਟਰੈਕਟਰ ਹੈ ਜੀ, ਚਾਰੇ ਟਾਇਰ ਨਵੇਂ ਆ। ਲਓ ਬਾਈ ਜੀ, ਸਾਈਡ ਗੇਅਰ ਆ। ਇਹਦਾ ਰੇਟ ਕਿੰਨਾ? ਅੱਠ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ ਹੈ। ਦੋ ਹਜ਼ਾਰ ਬਾਈ ਮਾਡਲ ਹੈ ਜੀ, ਦੋ ਹਜ਼ਾਰ ਬਾਈ ਮਾਡਲ ਹੈ। ਟਰੈਕਟਰ ਸੋਹਣਾ ਬਈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਅਰਜਨ ਟਰੈਕਟਰ ਦਿਖਾਉਣਾ ਤੁਹਾਨੂੰ ਬਾਈ, ਅਰਜਨ ਬਹੁਤ ਵਧੀਆ ਟਰੈਕਟਰ ਹੈ। ਅਰਜਨ ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਰੇਟ ਹੈ ਜੀ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਰੇਟ ਹੈ। ਅਰਜਨ ਟਰੈਕਟਰ ਦੇਖੋ ਬਾਈ ਜੀ, ਸੋਲਾਂ ਨੌ ਅਠਾਈ ਦੇ ਟਾਇਰ ਹੈ। ਦੇਖੋ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ। ਲਓ ਵੀ ਮਿੱਤਰੋ, ਹੋ ਜਾਓ ਤਿਆਰ ਕਰਨਾ ਟਰੈਕਟਰ ਖਰੀਦੋ। ਛੇ ਸੌ ਪੰਜ ਅਲਟਰਾ ਵਨ, ਦੇਖੋ ਜੀ ਟਰੈਕਟਰ ਅਰਜਨ, ਅਰਜਨ ਵੈਲੀ। ਦੇਖੋ ਜੀ, ਸੌ ਸੌ ਪੂਰੀ ਵਧੀਆ ਪਈ ਹੈ।
ਗਰਮੀ ਵੀ ਬਹੁਤ ਸੀ ਕੱਲ ਪਿਛਲੇ, ਅੱਗ ਕੱਢਤੀ ਰੱਬ ਨੇ ਤੇ ਹੱਥ ਨੇ ਜੇ ਠੰਡ ਲੱਗਣ ਲਾਤੀ, ਰੱਬ ਦੇ ਰੰਗ ਆ ਬਈ।
ਲਓ ਜੀ ਮਿੱਤਰੋ, ਬਹੁਤ ਵਧੀਆ ਟਰੈਕਟਰ ਹੈ ਜੀ, ਪੂਰਾ ਘੈਂਟ ਟਰੈਕਟਰ ਹੈ ਬਈ, ਸਾਈਡ ਗੇਅਰ ਆ, ਬਹੁਤ ਵਧੀਆ ਟਰੈਕਟਰ ਹੈ ਬਈ। ਦੋ ਹਜ਼ਾਰ ਦਸ ਮਾਡਲ, ਤਿੰਨ ਅੱਸੀ ਰੇਟ ਹੈ। ਅਰਜਨ ਟਰੈਕਟਰ ਮੰਡੀ ਬਰਨਾਲਾ ਜੀ। ਫਾਰਮ ਟਰੈਕ ਸੱਠ ਬਈ, ਫਾਰਮ ਟਰੈਕ ਸੱਠ ਜਮਾਂ ਨਵਾਂ, ਛਤਰੀ ਲੱਗੀ ਆ, ਟਾਇਰ ਟੂਰ ਵਧੀਆ, ਸੈਂਟਰ ਗੇਅਰ ਆ। ਟਰੈਕਟਰ ਦੇਖੋ ਜੀ, ਬਾਰਾਂ ਮਾਡਲ ਆ, ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ। ਬਾਰਾਂ ਮਾਡਲ ਹੈ, ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ ਤੇ ਪ੍ਰੈਸ਼ਰ ਸਟੀਅਰਿੰਗ ਹੈ ਜੀ, ਟੌਪ ਮਾਡਲ ਆ। ਟਰੈਕਟਰ ਦੇਖੋ ਬਿਲਕੁਲ ਨਵੇਂ ਆ ਟਾਇਰ ਬਾਈ ਜੀ, ਛਿਆਹਠ ਦੇ ਟਾਇਰ ਆ। ਦੇਖੋ ਬਾਈ ਟਰੈਕਟਰ, ਕਿਆ ਬਾਤਾਂ ਨੇ ਜੀ, ਜੱਚਦਾ ਟਰੈਕਟਰ, ਰੰਗ ਜਮਾਂ ਐਨ ਵਧੀਆ ਪਿਆ ਜੀ ਟਰੈਕਟਰ ਦਾ, ਦੇਖ ਸਕਦੇ ਹੋ ਜੀ, ਬਹੁਤ ਵਧੀਆ ਟਰੈਕਟਰ ਹੈ ਜੀ। ਫਾਰਮ ਟਰੈਕ ਸੱਠ ਦੇਖੋ, ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ ਜੀ। ਬਹੁਤ ਵਧੀਆ ਟਰੈਕਟਰ ਹੈ ਬਈ, ਫਾਰਮ ਟਰੈਕ ਸੱਠ। ਪ੍ਰੀਤ ਪ੍ਰੀਤ ਆ ਗਿਆ ਜੀ, ਤੋਤੇ ਰੰਗਾ ਪ੍ਰੀਤ, ਦੇਖ ਸਕਦੇ ਹੋ ਜੀ। ਪੋਲੋ ਦੇ ਟਾਇਰ ਆ, ਬਿਲਕੁਲ ਟਰੈਕਟਰ ਪੂਰਾ ਵਧੀਆ ਜੀ, ਰੰਗ ਰੁੰਗ ਜਮਾ ਨਾਲ ਦਾ ਪਿਆ ਤੇ ਚਾਰ ਸਿਲੰਡਰ ਆ, ਸਾਈਡ ਗੇਅਰ ਆ ਜੀ। ਦੇਖੋ ਤੁਸੀਂ ਗੇਅਰ ਦੇਖੋ ਬਾਈ ਤੁਸੀਂ ਕਿਹੜੇ ਢੰਗ ਦੇ ਆ ਟਰੈਕਟਰ ਦੇ। ਲਓ ਜੀ ਮਿੱਤਰੋ, ਕਰੋ ਚੈੱਕ।
ਸੱਠ ਉਣੰਜਾ, ਸੱਠ ਉਣੰਜਾ ਜੀ ਟਰੈਕਟਰ, ਬਿਲਕੁਲ ਸੋਹਣਾ ਟਰੈਕਟਰ ਹੈ ਜੀ। ਪ੍ਰੀਤ। ਲਓ ਬਾਈ, ਇੱਕੀ ਮਾਡਲ ਹੈ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ। ਇੱਕੀ ਮਾਡਲ ਹੈ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ ਜੀ। ਇੱਕੀ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਹੈ। ਛਤਰੀ ਲੱਗੀ ਹੋਈ ਜਮਾਂ ਨਵੀਂ। ਸੱਠ ਉਣੰਜਾ ਪ੍ਰੀਤ ਆ ਬਈ। ਵੀਡੀਓ ਕਰ ਦਿਓ ਜੀ ਸ਼ੇਅਰ ਦੱਬ ਕੇ। ਬਹੁਤ ਹੀ ਵਧੀਆ ਟਰੈਕਟਰ ਹੈ ਜੀ। ਟਰੈਕਟਰ ਮੰਡੀ ਬਰਨਾਲਾ ਜੀ। ਹੈਗਾ ਜੌਂਡੀਅਰ ਤਰਵੰਜਾ ਦਸ, ਹਰੇ ਢੱਡ ਵਾਲਾ ਜੌਂਡੀਅਰ ਟਰੈਕਟਰ। ਦੇਖੋ ਬਈ ਟਰੈਕਟਰ ਵਧੀਆ ਟਰੈਕਟਰ ਹੈ ਜੀ। ਡੈਕ ਡੁੱਕ ਲੱਗਿਆ ਤੇ ਟਾਇਰ ਵਧੀਆ ਪਏ ਆ, ਗੁੱਡੀਅਰ ਦੇ ਪਏ ਵਾ ਟਾਇਰ। ਦੇਖੋ ਬਈ ਟਰੈਕਟਰ ਇੱਕੀ ਮਾਡਲ ਹੈ, ਸੱਤ ਲੱਖ ਬਾਨਵੇਂ ਹਜ਼ਾਰ ਰੁਪਇਆ ਰੇਟ ਹੈ, ਬਾਕੀ ਮੌਕੇ ਤੇ ਹੋ ਜੂ ਜੀ। ਗੇਅਰ ਪ੍ਰੋ ਆ ਜੀ, ਦੇਖ ਸਕਦੇ ਹੋ ਜੀ। ਟਰੈਕਟਰ ਸੋਹਣਾ ਜੀ। ਇੱਕੀ ਮਾਡਲ, ਤਰਵੰਜਾ ਦਸ, ਸਾਈਡ ਗੇਅਰ ਹੈ ਜੀ। ਬਹੁਤ ਵਧੀਆ ਟਰੈਕਟਰ ਹੈ ਬਈ, ਦੇਖ ਸਕਦੇ ਹੋ। ਜੌਂਡੀਅਰ, ਚਾਰੇ ਟਾਇਰ ਪੂਰੇ ਸਿਰੇ ਦੇ ਪਏ ਆ ਜੀ। ਦੇਖੋ ਬਾਈ ਜੀ, ਇੱਧਰ ਦੇਖੋ ਤੁਸੀਂ, ਪ੍ਰੈਸ਼ਰ ਪ੍ਰੂਫ ਸਟੀਅਰਿੰਗ ਪੂਰਾ ਐਨ ਘੈਂਟ ਹੈ। ਦੇਖੋ ਜੀ, ਸੀਟ ਹੇਠਾਂ ਤਾਹਾਂ ਨੂੰ ਹੋ ਜਾਂਦੀ ਹੈ ਟਰੈਕਟਰ ਦੀ। ਇੱਕ ਟਰੈਕਟਰ ਹੋਰ ਲੈ ਕੇ ਆਇਆ ਜੀ, ਸੋਨਾਲੀਕਾ ਪੰਜਾਹ ਪਾਵਰ ਦਾ ਜੀ, ਸੱਤ ਸੌ ਪੰਜਾਹ ਆਰ ਐਕਸ ਸੋਨਾਲੀਕਾ। ਜਮਾ ਨਵਾਂ ਟਰੈਕਟਰ ਪਿਆ ਜੀ। ਗੁੱਡੀਅਰ ਦੇ ਟਾਇਰ ਪਏ ਪਏ ਆ, ਸਾਡੇ ਸਾਹਮਣੇ ਆ ਗੁੱਡੀਅਰ ਦੇ ਟਾਇਰ ਤੇ ਸੋਲਾਂ ਨੌ ਅਠਾਈ ਦੇ। ਟਰੈਕਟਰ ਵਧੀਆ ਪਿਆ ਜੀ ਪੂਰਾ। ਲਓ ਵੀ ਮਿੱਤਰੋ, ਬਹੁਤ ਹੀ ਸੋਹਣਾ ਟਰੈਕਟਰ ਪਿਆ। ਦੇਖੋ ਬਾਈ, ਤੇਈ ਮਾਡਲ ਹੈ ਜੀ, ਛੇ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ। ਦੋ ਹਜ਼ਾਰ ਤੇਈ ਮਾਡਲ ਹੈ, ਪ੍ਰੈਸ਼ਰ ਸਟੀਅਰਿੰਗ ਹੈ ਜੀ। ਟਰੈਕਟਰ ਬਹੁਤ ਸੋਹਣਾ ਬਾਈ। ਲਓ ਜੀ ਮਿੱਤਰੋ, ਆਹ ਜਾਲੀ ਲੱਗੀ ਹੋਈ ਹੈ ਦੇਖੋ ਜੀ ਸ਼ੋਅ ਤੇ, ਦੇਖ ਸਕਦੇ ਹੋ ਜੀ। ਟਰੈਕਟਰ ਬਹੁਤ ਅੱਛਾ ਹੈ, ਘੈਂਟ ਹੈ ਬਾਈ ਟਰੈਕਟਰ। ਸੋਨਾਲੀਕਾ ਸੱਤ ਸੌ ਪੰਜਾਹ ਆਰ ਐਕਸ, ਛਤਰੀ ਸੁਤਰੀ ਐਨ ਵਧੀਆ ਸਿਰਾ ਕਰਿਆ ਪਿਆ ਜੀ। ਵੀਡੀਓ ਕਰ ਦਿਓ ਜੀ ਸ਼ੇਅਰ। ਹੋਰ ਦਿਖਾਉਣਾ ਤੁਹਾਨੂੰ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ। ਇਹ ਮਾਡਲ ਸੋਨਾਲੀਕਾ ਸੱਠ ਪਾਵਰ ਦਾ, ਤੇਈ ਮਾਡਲ ਸੋਨਾਲੀਕਾ ਸੱਠ ਪਾਵਰ ਦਾ ਜੀ। ਤੇ ਤੁਸੀਂ ਦੇਖ ਸਕਦੇ ਹੋ ਜੀ, ਟਰੈਕਟਰ ਦੇ ਵੀਲ ਰਿਮ ਪਾਏ ਹੋਏ ਮਗਰ ਕਾਲੇ ਕਾਲੇ, ਛਾਤਰੀ ਬਿਲਕੁਲ ਨਵੀਂ ਹੈ ਜੀ ਟਰੈਕਟਰ ਦੀ। ਦੇਖੋ ਜੀ ਟਰੈਕਟਰ ਸੋਨਾਲੀਕਾ ਸੱਠ ਦਾ ਤੇ ਸਾਈਡ ਗੇਅਰ ਹੈ ਜੀ। ਟਰੈਕਟਰ ਬਿਲਕੁਲ ਨਵਾਂ ਪਿਆ, ਤੇਈ ਮਾਡਲ ਹੈ। ਟਾਇਰ ਮੋਟੇ ਪਏ ਹੋਏ ਮੂਹਰਲੇ, ਬਹੁਤ ਸੋਹਣੇ। ਲਓ ਜੀ, ਪੰਜਾਬ ਨੰਬਰ ਹੈ ਸਾਰੇ ਟਰੈਕਟਰ। ਸੱਤ ਪਝੱਤਰ ਰੇਟ ਕਰਦੇ ਆ, ਬਾਕੀ ਮੌਕੇ ਤੇ ਹੋ ਜੂ ਜੀ। ਸੱਤ ਲੱਖ ਪਝੱਤਰ ਹਜ਼ਾਰ। ਦੇਖੋ ਜੀ ਵੀਡੀਓ, ਟਰੈਕਟਰ ਬਹੁਤ ਸੋਹਣਾ ਜੀ। ਸੋਨਾਲੀਕਾ ਸੱਠ ਪਾਵਰ ਦਾ, ਟਰੈਕਟਰ ਮੰਡੀ ਬਰਨਾਲਾ ਜੀ। ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਸਾਰੇ ਨਿਗਾਹ ਮਾਰੋ ਤੁਸੀਂ, ਜਿੱਥੇ ਜਿੱਥੇ ਤੁਹਾਨੂੰ ਟਰੈਕਟਰ ਦਿਖਦੇ ਆ, ਵੀਡੀਓ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ। ਦੇਖੋ ਜੀ, ਟਰੈਕਟਰ ਮੰਡੀ ਬਰਨਾਲਾ ਹੁਣ ਤੁਹਾਨੂੰ ਬਈ ਜੌਂਡੀਅਰ ਟਰੈਕਟਰ ਦੇਖੋ, ਬਹੁਤ ਵਧੀਆ ਟਰੈਕਟਰ ਜੌਂਡੀਅਰ, ਚਾਰੇ ਟਾਇਰ ਨਵੇਂ ਆ ਬਿਲਕੁਲ, ਬਾਰਾਂ ਮਾਡਲ ਆ, ਚਾਰ ਪਚਾਨਵੇਂ ਰੇਟ ਹੈ ਜੀ। ਟਰੈਕਟਰ ਦੇਖੋ, ਛਾਤਰੀ ਲੱਗੀ ਹੈ, ਪੂਰਾ ਸੋਹਣਾ ਟਰੈਕਟਰ, ਧਾਕੜ ਰੱਖਿਆ ਮੂਹਰੇ। ਜੌਂਡੀਅਰ ਬਾਰਾਂ ਮਾਡਲ ਹੈ, ਟਰੈਕਟਰ ਮੰਡੀ ਬਰਨਾਲਾ, YouTube channel farmer king ਉਨਾਹਠ ਗਿਆਰਾਂ। ਟਰੈਕਟਰ ਬਹੁਤ ਵਧੀਆ ਜੀ, ਦੇਖ ਸਕਦੇ ਹੋ। ਟਾਇਰ ਐਮ ਆਰ ਐਫ ਦੇ ਪਏ ਹੋਏ ਆ, ਐਮ ਆਰ ਐਫ ਦੇ ਟਾਇਰ, ਬਹੁਤ ਵਧੀਆ ਟਰੈਕਟਰ ਹੈ ਬਈ। ਜੌਂਡੀਅਰ ਪੰਜਾਹ ਪਚਵੰਜਾ ਈ, ਛਾਤਰੀ ਲੱਗੀ ਹੈ, ਵਧੀਆ ਸੋਹਣਾ ਟਰੈਕਟਰ ਹੈ। ਦੇਖੋ ਜੀ, ਲਓ ਵੀ ਮਿੱਤਰੋ, ਬਾਰਾਂ ਮਾਡਲ ਜੌਂਡੀਅਰ ਖਰੀਦੋ ਬਣਾ ਕੇ, ਬਾਕੀ ਮੌਕੇ ਤੇ ਹੋ ਜੂ। ਰੇਟ ਆਪਾਂ ਦੱਸ ਤੇ। ਸੋਲਾਂ ਮਾਡਲ ਆ ਜੌਂਡੀਅਰ, ਸੋਲਾਂ ਮਾਡਲ, ਛੇ ਲੱਖ ਪੰਜਾਹ ਹਜ਼ਾਰ ਰੁਪਇਆ ਰੇਟ ਆ। ਸੋਲਾਂ ਮਾਡਲ, ਛੇ ਲੱਖ ਪੰਜਾਹ ਹਜ਼ਾਰ ਰੁਪਇਆ ਰੇਟ ਆ। ਇਹ ਵੀ ਟਰੈਕਟਰ ਸੋਹਣਾ ਜੀ। ਇਹ ਤਰਵੰਜਾ ਦਸ ਹੈ, ਇਹ ਤਰਵੰਜਾ ਦਸ ਟਰੈਕਟਰ ਜੀ। ਦੇਖੋ, ਬਹੁਤ ਵਧੀਆ ਟਰੈਕਟਰ ਹੈ ਬਾਈ ਜੌਂਡੀਅਰ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਾਈ ਜੌਂਡੀਅਰ। ਆਹ ਲਾਈਟਾਂ ਵਿੱਚ ਦੇਖੋ ਜੀ, ਖੰਡੇ ਛਾਪੇ ਹੋਏ ਲਾਈਟਾਂ ਵਿੱਚ ਖੰਡੇ। ਸੋਲਾਂ ਮਾਡਲ ਸੀ ਪੰਜਾਹ ਦਾ, ਬਾਕੀ ਮੌਕੇ ਤੇ ਹੋ ਜੂ। ਸਾਈਡ ਗੇਅਰ ਹੈ, ਛਾਤਰੀ ਨਵੀਂ, ਟਾਇਰ ਵਧੀਆ ਪਏ ਆ ਜੀ। ਦੇਖੋ, ਫੋਟੋ ਲੱਗੀ ਆ ਬਾਬੇ ਦੀ, ਖੰਡਾ ਚੱਕੀ ਖੜਾ। ਤਰਵੰਜਾ ਦਸ ਹੈ ਜੌਂਡੀਅਰ ਜੀ। ਵੀਡੀਓ ਸ਼ੇਅਰ ਕਰ ਦਿਓ, ਟਰੈਕਟਰ ਮੰਡੀ ਬਰਨਾਲਾ ਜੀ। ਪੈਂਹਠ ਬਾਈ ਆ ਗਿਆ ਜੀ, ਪੈਂਹਠ ਬਾਈ, ਪੈਂਹਠ ਬਾਈ ਕੋਈ ਕੋਈ ਟਰੈਕਟਰ ਆਉਂਦਾ ਮੰਡੀ ਦੇ ਵਿੱਚ, ਬਹੁਤ ਵਧੀਆ ਟਰੈਕਟਰ ਹੈ ਬਾਈ। ਪੈਂਹਠ ਬਾਈ ਦੇਖ ਸਕਦੇ ਹੋ, ਐਚ ਐਮ ਟੀ ਪੈਂਹਠ ਬਾਈ, ਗਿਆਰਾਂ ਮਾਡਲ ਹੈ, ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ ਜੀ। ਗਿਆਰਾਂ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ ਟਰੈਕਟਰ ਪੈਂਹਠ ਬਾਈ ਹੈ ਜੀ, ਬਿਲਕੁਲ ਵਧੀਆ ਟਰੈਕਟਰ ਹੈ ਜੀ ਪੈਂਹਠ ਬਾਈ। ਦੇਖੋ ਜੀ, ਪੈਂਹਠ ਬਾਈ ਟਰੈਕਟਰ, ਕਿਆ ਬਾਤ ਹੈ ਨਹੀਂ ਜੀ। ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ। ਬਾਈ ਜੀ, ਤੁਹਾਨੂੰ ਦਿਖਾਉਣਾ ਟਰੈਕਟਰ ਅੱਠ ਸੌ ਪਚਵੰਜਾ ਸਵਰਾਜ, ਨਾਲ ਟਰਾਲੀ ਆ ਬਾਈ ਜੀ। ਟਰਾਲੀ ਦਾ ਰੇਟ ਅੱਡ ਆ ਤੇ ਟਰੈਕਟਰ ਦਾ ਅੱਡ ਆ। ਟਰੈਕਟਰ ਦੇਖੋ ਤੁਸੀਂ, ਗਿਆਰਾਂ ਮਾਡਲ ਹੈ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਰੇਟ ਹੈ। ਗਿਆਰਾਂ ਮਾਡਲ ਹੈ, ਤਿੰਨ ਲੱਖ ਅੱਸੀ ਹਜ਼ਾਰ ਰੁਪਇਆ ਰੇਟ ਹੈ ਜੀ। ਟਰੈਕਟਰ ਸੋਹਣਾ ਜੀ, ਦੇਖ ਸਕਦੇ ਹੋ, ਟਾਇਰ ਟੂਰ ਵਧੀਆ ਪਏ ਹੋਏ ਆ। ਲਓ ਬਾਈ ਜੀ, ਗਿਆਰਾਂ ਮਾਡਲ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਰੇਟ ਹੈ। ਬੰਪਰ ਲੱਗਿਆ ਹੋਇਆ, ਟਰੈਕਟਰ ਸੋਹਣਾ, ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ।
ਇਧਰ ਆ ਗਈ ਜੀ ਹੁਣ ਟਰਾਲੀ। ਟਰਾਲੀ ਦਾ ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਆ। ਜਾਲੀ ਲੱਗੀ ਆ ਜੀ। ਟਰਾਲੀ ਦੇਖੋ, ਦੂਰੇ ਟਾਇਰ ਪਏ ਵੇ ਆ, ਪੂਰੀ ਵਧੀਆ ਟਰਾਲੀ ਹੈ ਜੀ ਤੇ ਵਧੀਆ ਟਾਇਰ ਹੈ ਜੀ, ਐਨ ਪੂਰੇ ਸਿਰੇ ਦੇ ਪਏ ਵੇ ਅਪੋਲੋ ਦੇ। ਦੇਖ ਸਕਦੇ ਹੋ ਜੀ ਟਾਇਰ ਵਧੀਆ ਟਾਇਰਾਂ 'ਚ ਆ ਟਰਾਲੀ। ਨੀਲਾ ਰੰਗ ਕਰਿਆ ਹੋਇਆ ਟਰਾਲੀ ਨੂੰ। ਟਰਾਲੀ ਵਧੀਆ ਟਰਾਲੀ ਹੈ ਜੀ, ਪੰਪ ਵਾਲੀ ਟਰਾਲੀ ਹੈ ਜੀ, ਪੰਪ ਲੱਗਿਆ ਹੋਇਆ ਵਧੀਆ ਤੇ ਜੈਕ ਲੈਫਟ ਵਾਲੀ ਆ ਟਰਾਲੀ ਤੇ ਲੈਫਟ ਚੱਕੋ ਟਰਾਲੀ ਵਿਹਲੀ। ਦੇਖ ਸਕਦੇ ਹੋ ਜੀ, ਬਹੁਤ ਵਧੀਆ ਟਰਾਲੀ ਹੈ ਜੀ। ਤੁਹਾਨੂੰ ਫਰਸ਼ ਦਿਖਾਉਣਾ ਟਰਾਲੀ ਦਾ ਜੀ। ਫਰਸ਼ ਦੇਖੋ, ਫਰਸ਼ ਵੀ ਵਧੀਆ ਪਿਆ ਵਿੱਚੋਂ ਜੀ, ਫਰਸ਼ ਵਧੀਆ ਪਿਆ। ਲਓ ਜੀ ਮਿੱਤਰੋ, ਗਾਹਾਂ ਤੁਹਾਨੂੰ ਦਿਖਾਉਣੇ ਆ, ਰੇਟ ਦਿਖਾਉਣੇ ਆ ਜੀ ਟਰਾਲੀ ਦਾ। ਰੇਟ ਤੁਸੀਂ ਦੇਖੋਗੇ, ਟਰਾਲੀ ਦਾ ਰੇਟ ਇੱਕ ਲੱਖ ਪਚਾਨਵੇਂ ਹਜ਼ਾਰ ਹੈ। ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਹੈ ਜੀ ਟਰਾਲੀ ਦਾ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ YouTube channel ਆਪਣਾ ਫਾਰਮਰ ਕਿੰਗ ਨਾਟਕਰ ਉਹਨੂੰ ਸਬਸਕ੍ਰਾਈਬ ਕਰ ਦਿਓ ਜੀ। ਤੋ ਤੁਹਾਨੂੰ ਦਿਖਾਉਣੇ ਹੈਗੇ ਸੋਨਾਲੀਕਾ ਟਰੈਕਟਰ। ਦੇਖੋ, ਸੱਤ ਸੌ ਪੰਜਾਹ ਪਾਵਰ ਦਾ ਜਮਾ ਨਵਾਂ ਟਰੈਕਟਰ ਹੈ ਜੀ ਸੋਨਾਲੀਕਾ ਸੱਤ ਸੌ ਪੰਜਾਹ। ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ ਬਾਈ, ਸੋਨਾਲੀਕਾ ਸੱਤ ਸੌ ਪੰਜਾਹ। ਦੇਖੋ ਬਈ ਟਰੈਕਟਰ ਬਹੁਤ ਵਧੀਆ ਟਰੈਕਟਰ ਹੈ ਸੋਨਾਲੀਕਾ ਸੱਤ ਸੌ ਪੰਜਾਹ, ਤੇਈ ਮਾਡਲ ਹੈ ਜੀ। ਛੇ ਲੱਖ ਬਿਆਲੀ ਹਜ਼ਾਰ ਰੁਪਏ ਰੇਟ ਆ, ਥ੍ਰੀ ਸਪੀਡ ਆ। ਟਰੈਕਟਰ ਸੋਹਣਾ ਜੀ। ਦੇਖੋ ਬਾਈ ਵੀਡੀਓ ਦੇ ਵਿੱਚ, ਬਹੁਤ ਵਧੀਆ ਟਰੈਕਟਰ ਹੈ ਜੀ ਸੋਨਾਲੀਕਾ ਸੱਤ ਸੌ ਪੰਜਾਹ। ਦੇਖੋ ਜੀ, ਟਾਇਰ ਸਾਰੇ ਨਵੇਂ ਪਏ ਆ, ਸਾਈਡ ਗੇਅਰ ਆ ਜੀ। ਲਓ ਵੀ ਮਿੱਤਰੋ, ਇੱਕ ਪ੍ਰੀਤ ਦਿਖਾਉਣਾ ਤੁਹਾਨੂੰ, ਬਹੁਤ ਵਧੀਆ ਟਰੈਕਟਰ ਆ ਪ੍ਰੀਤ ਵੀ, ਸੱਠ ਉਣੰਜਾ, ਪ੍ਰੀਤ ਸੱਠ ਉਣੰਜਾ। ਦੇਖ ਸਕਦੇ ਹੋ ਬਾਈ ਸੱਠ ਉਣੰਜਾ ਪ੍ਰੀਤ। ਇਹ ਵੀ ਟਰੈਕਟਰ ਵਧੀਆ ਪਿਆ ਜੀ ਨਵਾਂ ਹੀ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ। ਘੋੜਾ ਬੰਪਰ ਦੇਖੋ ਜੀ ਟਰੈਕਟਰ ਇੱਕੀ ਮਾਡਲ ਆ, ਚਾਰ ਲੱਖ ਬਾਹਠ ਹਜ਼ਾਰ ਰੁਪਏ ਰੇਟ ਹੈ ਜੀ। ਇੱਕੀ ਮਾਡਲ ਹੈ, ਚਾਰ ਲੱਖ ਬਾਹਠ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਸੋਹਣਾ ਜੀ। ਲਓ ਜੀ ਮਿੱਤਰੋ, ਪੰਜਾਬ ਨੰਬਰ ਹੈ ਜੀ। ਦੇਖ ਸਕਦੇ ਹੋ ਟਰੈਕਟਰ ਬਹੁਤ ਵਧੀਆ ਜੀ ਪ੍ਰੀਤ। ਦੇਖ ਸਕਦੇ ਹੋ ਅੱਜ ਪ੍ਰੀਤ ਟਰੈਕਟਰ ਵਾਲੇ ਆਏ ਆ ਜੀ ਮੰਡੀ ਦੇ ਵਿੱਚ। ਗੁੱਡਈਅਰ ਦੇ ਟਾਇਰ ਪਾਇਆ ਜੀ ਸੋਲਾਂ ਨੂੰ ਅਠਾਈ ਦੇ। ਦੇਖ ਸਕਦੇ ਹੋ ਟਰੈਕਟਰ ਵਧੀਆ ਸੋਹਣਾ ਜੀ। ਸੈਂਟਰ ਗੇਅਰ ਹੈ ਜੀ ਟਰੈਕਟਰ ਇਹ, ਸੈਂਟਰ ਗੇਅਰ ਹੈ ਜੀ, ਸੈਂਟਰ ਗੇਅਰ ਹੈ ਜੀ। ਤੁਸੀਂ ਦੇਖ ਸਕਦੇ ਹੋ ਪਿਛਲਾ ਪਾਸਾ ਦੇਖੋ ਟਰੈਕਟਰ ਦਾ। ਲਓ ਵੀ ਮਿੱਤਰੋ, ਪਿਛਲਾ ਪਾਸਾ ਦੇਖੋ ਤੇ ਬਾਈ ਜੀ ਮੀਟਰ ਦੇਖੋ, ਟਰੈਕਟਰ ਦੇ ਮੀਟਰ ਦੇਖੋ। ਟਰੈਕਟਰ ਮੰਡੀ ਬਰਨਾਲਾ ਜੀ। ਦੇਖ ਸਕਦੇ ਹੋ ਜੀ, ਵੀਡੀਓ ਕਰ ਦਿਓ ਜੀ ਸ਼ੇਅਰ ਦੱਬ ਕੇ।
ਹਾਂਜੀ ਬਾਈ ਜੀ, ਤੁਹਾਨੂੰ ਟਰੈਕਟਰ ਮੰਡੀ ਬਰਨਾਲਾ ਕਿਵੇਂ ਲੱਗੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਟਰੈਕਟਰ ਵਧੀਆ ਆਏ ਸੀ ਜੀ, ਵਧੀਆ ਵਿਕਰੀ ਹੋਈ ਆ ਟਰੈਕਟਰਾਂ ਦੀ, ਵਧੀਆ ਵਪਾਰੀ ਆਏ ਸੀ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਫੇਰ ਦਿਖਾਵਾਂਗੇ ਜਦੋਂ ਵਧੀਆ ਟਰੈਕਟਰ। ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਦਿਓ। ਫਾਰਮਰ ਕਿੰਗ ਉਨਾਹਠ ਗਿਆਰਾਂ ਆਪਣਾ YouTube channel ਆ। ਚੰਗਾ ਬਾਈ ਜੀ, ਧੰਨਵਾਦ, ਫੇਰ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ।